ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ 18.5 ਬਾਏ 7 ਦੀ, ਡਬਲ ਟਾਇਰ, 2024 ਮਾਡਲ, ਬਲੈਤੀ ਰਿਮ, ਵਧੀਆ ਰੰਗ ਪੇਂਟ, ਫੁੱਲ ਅਸੈਸਰੀ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84। ਰੇਟ ਹੈ ਜੀ 2,96,000, 2,96,000 ਰੁਪਏ ਰੇਟ ਰੱਖਿਆ ਗਿਆ, 2024 ਮਾਡਲ ਹੈ ਜੀ। 79738 66162, 79738 66162, ਇਸ ਨੰਬਰ ਤੇ ਫੋਨ ਕਰਕੇ ਤੁਸੀਂ 18.5 ਬਾਏ 7 ਦੀ ਟਰਾਲੀ 2,96,000 ਦੇ ਵਿੱਚ ਖਰੀਦ ਸਕਦੇ ਹੋ। 2.5 ਸਾਲ ਦੀ ਝੋਟੀ ਵਿਕਾਊ ਹੈ ਜੀ, 2.5 ਸਾਲ ਦੀ ਝੋਟੀ ਵਿਕਾਊ ਆ, mother milk record 16 kilo, mother milk record 16 kilo ਹੈ ਜੀ। 2.5 ਸਾਲ ਦੀ ਝੋਟੀ ਵਿਕਾਊ ਆ, ਏਰੀਆ ਸਰਦੂਲਗੜ੍ਹ, 35,000 ਰੁਪਇਆ ਝੋਟੀ ਦਾ ਰੇਟ ਰੱਖਿਆ ਗਿਆ ਜੀ। 88376 65987, 88376 65987, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2.5 ਸਾਲ ਦੀ ਝੋਟੀ, ਮਦਰ ਮਿਲਕ ਰਿਕਾਰਡ 16 ਕਿਲੋ, ਇਹ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। 7,50,000 ਰੁਪਏ ਰੇਟ ਰੱਖਿਆ ਗਿਆ, 2021 ਮਾਡਲ ਹੈ। ਏਰੀਆ ਜੀ ਪਿੰਡ ਬੁੱਲੇ ਚੱਕ, ਗੁਰਦਾਸਪੁਰ। swaraj 963 tractor ਵਿਕਾਊ ਹੈ ਜੀ। 97794 17311, ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj tractor ਹੈ ਜਿਹੜਾ ਖਰੀਦ ਸਕਦੇ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। JDM ਦਾ 7 ਫੁੱਟਾ Rotavator ਵਿਕਾਊ ਆ, 2020 ਮਾਡਲ, 3 ਮਹੀਨਿਆਂ ਦੀ ਬਲੇਟਾਂ ਦੀ ਗਰੰਟੀ ਬਾਕੀ ਹੈ, 98% ਬਲੇਟ ਨੇ, ਏਰੀਆ ਸਰਹੰਦ ਹੈ ਜੀ ਤੇ ਰੇਟ ਹੈਗਾ 68,000, 68,000 ਰੁਪਏ ਰੇਟ ਰੱਖੇ ਗਿਆ ਜੀ। 88378 65497, 88378 65497, ਇਸ ਨੰਬਰ ਤੇ ਫੋਨ ਕਰਕੇ ਤੁਸੀਂ JDM ਦਾ 7 ਫੁੱਟਾ Rotavator 2020 ਮਾਡਲ 68,000 ਰੁਪਏ ਦੇ ਵਿੱਚ ਤੁਸੀਂ Rotavator ਜਿਹੜਾ ਖਰੀਦ ਸਕਦੇ ਹੋ। 11 ਹਲ ਜੈਤੋ ਦੇ ਬਣੇ ਵਿਕਾਊ ਨੇ, ਪੂਰੇ ਸਾਫ਼, ਏਰੀਆ ਜੀ ਦੋਦਾ ਮੁਕਤਸਰ ਸਾਹਿਬ, ਰੇਟ ਹੈ ਜੀ 22,000, 22,000 ਰੁਪਏ ਰੇਟ ਰੱਖੇ ਗਏ ਜੀ। 11 ਹਲ ਜੈਤੋ ਦੇ ਬਣੇ ਵਿਕਾਊ ਨੇ, ਪਿੰਡ ਦੋਦਾ ਮੁਕਤਸਰ ਸਾਹਿਬ, ਰੇਟ 22,000। 84270 69834, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚ ਸਕੇ। Oppo A5S mobile ਵਿਕਾਊ ਹੈ ਜੀ, ਬਲੈਕ ਕਲਰ, ਨਾਲ ਸਾਰੀ ਅਸੈਸਰੀ, ਕੰਡੀਸ਼ਨ ਨਿਊ ਪਈ ਹੈ।
332 ਰੇਟ ਹੈਗਾ ਜੀ 5500, ਏਰੀਆ ਗਹਿਰੀ ਬੁੱਟਰ ਬਠਿੰਡਾ। 7901971852, 7901971852, ਇਸ ਨੰਬਰ ਤੇ ਫੋਨ ਕਰਕੇ ਤੁਸੀਂ Oppo ਦਾ ਫੋਨ ਹੈ ਜਿਹੜਾ 5500 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 7901971852, ਇਹ ਨੰਬਰ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਪਾਲ ਦਾ ਲੇਜ਼ਰ ਕਰਾਹਾ ਵਿਕਾਊ ਆ, 2007 ਮਾਡਲ, ਓਕੇ ਰਿਪੋਰਟ, ਏਰੀਆ ਭਾਗੀ ਵਾਂਦਰ Talwandi Sabo. ਪਾਲ ਦਾ ਲੇਜ਼ਰ ਕਰਾਹਾ ਵਿਕਾਊ ਆ, 2007 ਮਾਡਲ, ਓਕੇ ਰਿਪੋਰਟ ਹੈ ਜੀ, ਏਰੀਆ ਭਾਗੀ ਵਾਂਦਰ Talwandi Sabo, ਰੇਟ 1,85,000। 9463609981, 9463609981, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਾਲ ਦਾ ਲੇਜ਼ਰ ਕਰਾਹਾ 2007 ਮਾਡਲ 1,85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। swaraj 855 tractor ਵਿਕਾਊ ਹੈ ਜੀ, 2023 ਮਾਡਲ ਹੈ ਜੀ, 3 ਸਪੀਡ ਹੈ ਜੀ, 170 ਘੰਟੇ ਚੱਲਿਆ, 170 ਘੰਟਾ ਚੱਲਿਆ। swaraj 855 tractor ਵਿਕਾਊ, 2023 ਮਾਡਲ, ਏਰੀਆ ਫਰੀਦਕੋਟ, ਰੇਟ ਹੈ ਜੀ 7,80,000, 7,80,000 ਰੁਪਇਆ ਪ੍ਰਾਈਸ ਰੱਖਿਆ ਗਿਆ। ਏਰੀਆ ਫਰੀਦਕੋਟ ਹੈ ਜੀ, 170 ਘੰਟਾ ਚੱਲਿਆ ਗਿਆ, 2023 ਮਾਡਲ ਹੈ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ, ਉਸ ਨੰਬਰ ਤੇ ਡੀਲ ਕਰ ਸਕਦੇ ਹੋ। 9876855401, ਇਸ ਨੰਬਰ ਤੇ ਫੋਨ ਕਰਕੇ swaraj 855 tractor ਤੁਸੀਂ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਅੱਜ ਨਵੀਂ ਤੁਹਾਡੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਆਈ ਹਾਂ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਜੋ ਕਿਸਾਨ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ, ਇਹ ਵੀਡੀਓ ਉਹਨਾਂ ਤੱਕ ਲਾਜ਼ਮੀ ਪਹੁੰਚ ਸਕੇ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਆਪਦੇ WhatsApp, Facebook ਕਿਤੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ। 9 ਕਿੱਲੇ ਜ਼ਮੀਨ ਹੈ ਜੀ, ਤਕਸੀਮ ਟੱਕ ਹੈ, ਫਗਵਾੜਾ ਤੋਂ ਨਵਾਂ ਸ਼ਹਿਰ ਹਾਈਵੇ ਦਾ ਫਰੰਟ ਹੈ। ਰੇਟ ਹੈਗਾ ਜੀ 50 ਲੱਖ ਕਿੱਲੇ ਦਾ, 50 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 9 ਕਿੱਲੇ ਜ਼ਮੀਨ ਹੈ, ਤਕਸੀਮ ਟੱਕ ਹੈ ਜੀ। 78891 44493, 78891 44493, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ।
ਸਤਿ ਸ੍ਰੀ ਅਕਾਲ ਜੀ। ਜ਼ਿਲ੍ਹਾ ਬਠਿੰਡੇ ਦੇ ਪਿੰਡ ਕੋਟ ਸ਼ਮੀਰ, ਭਗਤਾ ਭਾਈ ਕਾ ਜਲਾਲ, ਦਿਆਲਪੁਰਾ ਅਤੇ ਸੰਧੂ ਕਲਾਂ, ਬੱਲੋਕੇ, ਇਹਨਾਂ ਪਿੰਡਾਂ ਵਿੱਚ ਅਤੇ ਬਰਨਾਲੇ ਜ਼ਿਲ੍ਹੇ ਦੇ ਟੱਲੇਵਾਲ, ਰਾਮਗੜ੍ਹ, ਗਾਗੇਵਾਲ, ਇਹਨਾਂ ਪਿੰਡਾਂ ਵਿੱਚ 2 ਤੋਂ 5 ਕਿੱਲੇ ਜ਼ਮੀਨ ਵੇਚਣ ਵਾਲੇ ਅਤੇ ਗਹਿਣੇ ਕਰਨ ਵਾਲੇ ਵੀਰ 86995 10528, 86995 10528। ਇਹਨਾਂ ਬਠਿੰਡੇ ਅਤੇ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ ਵਿੱਚ ਜੋ ਮੈਂ ਦੱਸੇ ਨੇ, 2 ਤੋਂ ਲੈ ਕੇ 5 ਕਿੱਲੇ ਜ਼ਮੀਨ ਵੇਚਣ ਵਾਲੇ ਅਤੇ ਗਹਿਣੇ ਕਰਨ ਵਾਲੇ ਵੀਰ ਜ਼ਰੂਰ ਸੰਪਰਕ ਕਰਨਾ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।